ਹਾਂਜੀ ਹਾਂਜੀ।
ਠੀਕ।
ਦੇਖ ਸਕਦੇ ਹੋ ਦੋਸਤੋ, ਜੋ ਕਿ ਕੱਲ ਇੱਕ ਤੁਸੀਂ ਦੇਖਿਆ ਸੀਗਾ ਵੀ ਪਿੰਡ ਮੈਦੇਵਾਸ ਵੱਲੋਂ ਜੋ ਕਿ ਇਹਦਾ ਕੱਲ ਵਰੰਟ ਕਬਜ਼ਾ ਪੰਚਾਇਤ ਵੱਲੋਂ ਲਿਆ ਗਿਆ ਸੀ ਜਿਹੜਾ, ਉਹਦੇ ਮਸਲੇ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ, ਗੱਲਬਾਤ ਵੀ ਕਰਾਂਗੇ।
ਇਹ ਤਾਂ ਧਰਮਸ਼ਾਲਾ ਦੀ ਤੇ ਮੇਰੇ ਨਾਲ ਮਿਲ ਕੇ ਤਾਂ ਕੰਧ ਕੱਢ ਗਿਆ ਸੀਗਾ, ਜਿੰਨੇ ਦਰਖਤ ਲੱਗੇ ਨੇ ਸਾਰੇ ਇਹ ਗੁਰੂ ਘਰ ਵੱਲੋਂ ਗੁਰੂ ਘਰ ਵੱਲੋਂ ਲੱਗੇ ਹੋਏ ਨੇ, ਜਿੰਨੇ ਵੀ ਦਰਖਤ ਲੱਗੇ ਹੋਏ ਨੇ।
ਇਹ ਸਾਰੀ
ਆਈ ਜਾਵੇ ਨਿਹਾਲੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਸਾਰਾ ਪੰਚਾਇਤੀ ਚ ਹੈ ਜੀ।
ਠੀਕ, ਜੇ ਇਹ ਵੀ ਸਾਂਝੇ ਕੰਮ ਵਾਸਤੇ ਵਰਤਿਆ ਜਾਊਗਾ ਫਿਰ ਇਹ ਕੀ ਨੁਕਸਾਨ?
ਜੀ ਸਾਂਝੇ ਵਾਸਤੇ ਹੀ ਅਸੀਂ ਕਿਹੜਾ ਆਪਦੇ ਘਰ ਖਾਤਰ।
ਇਹਨੂੰ ਸਾਂਝੇ ਵਾਸਤੇ ਵਰਤਾਂਗੇ, ਇਹਨੂੰ ਸਾਂਝੇ ਵਾਸਤੇ ਹੀ ਵਰਤਾਂਗੇ।
ਹਾਂਜੀ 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 ਹਾਂਜੀ। ਅਸੀਂ ਹੋਰ ਪਿੰਡ ਦੇ ਵਿੱਚ ਕਿੰਨਾ ਰੋਕਿਆ ਪਏਗਾ
ਚੈੱਕ ਕਰ ਲਓ ਤੁਸੀਂ
ਨਹੀਂ, ਅੱਜ ਸਵੇਰ ਦੇ ਉਹੀ ਕਰਵਾ ਰਹੇ ਹਾਂ, ਅੱਜ ਸਵੇਰ ਦੇ ਕਰਵਾ ਰਹੇ ਹਾਂ।
ਹੈ ਜੀ? ਜਦ ਸਾਡੀ ਬੇਨਤੀ ਆ, ਕੁਛ ਕੁ ਬੰਦੇ ਨੇ ਜਿਹੜੇ ਨੇ ਸਰਪੰਚ ਨੂੰ ਚੱਕੀ ਫਿਰਦੇ ਨੇ,
ਬਾਬਾ ਜੀ, ਉਰੇ ਜਿਹੜਾ ਪਿੱਛੇ ਬਾਹਰ ਇਹਦੇ ਉਹ ਚ ਕੱਖੰਡਾ ਬੀਜੇ, ਉਰੇ ਬੇਨਤੀ ਆ ਵੀ ਦੋ
ਸਾਂਝੇ ਕੰਮ ਵਾਲੀ ਜਗ੍ਹਾ ਹੈ, ਸਾਂਝੇ ਕੰਮਾਂ ਵਾਸਤੇ ਵਰਤੀ ਜਾਣੀ ਹੈ।
ਹੈਗੇ ਸਾਡੇ ਪਿੰਡ ਦੇ ਹੀ ਬੰਦੇ ਨੇ।
ਨੁਕਸਾਨ ਵਾਲੀ ਗੱਲ ਕਿਉਂ ਕਰਦੇ ਹੋ?
ਨਹੀਂ ਹੋਊਗੀ।
ਕਾਹਦੀ?
ਅਸੀਂ ਮੈਂ ਉੱਥੇ ਗੇਟ ਲਾਉਂਦਾ ਸੀਗਾ, ਉਹਦੇ ਚਾਚੇ ਦੇ ਪੁੱਤ ਦਾ ਰੋਕਿਆ ਹੋਇਆ ਜੀ। ਇਹ ਪੰਚ।
ਇਹ ਮਤਲਬ ਉਹਨਾਂ ਨੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈ।
ਹਾਂਜੀ ਹਾਂਜੀ।
ਠੀਕ।
ਦੇਖ ਸਕਦੇ ਹੋ ਦੋਸਤੋ, ਜੋ ਕਿ ਕੱਲ ਇੱਕ ਤੁਸੀਂ ਦੇਖਿਆ ਸੀਗਾ ਵੀ ਪਿੰਡ ਮੈਦੇਵਾਸ
ਕਿਹੜੇ ਸਰਪੰਚ ਸਾਹਿਬ?
ਇਹ ਤਾਂ ਧਰਮਸ਼ਾਲਾ ਦੀ
ਜੋ ਕਿ ਇਹਦਾ ਕੱਲ ਵਰੰਟ ਕਬਜ਼ਾ ਪੰਚਾਇਤ ਵੱਲੋਂ ਲਿਆ ਗਿਆ ਸੀ ਜਿਹੜਾ, ਉਹਦੇ ਮਸਲੇ ਦੇ ਵਿੱਚ
ਤੇ ਇੱਧਰ ਆ ਉਹਦੇ ਚਾਚੇ ਦੇ ਪੁੱਤ ਦਾ ਰੋਕਿਆ ਹੋਇਆ ਜੀ। ਇਹ ਵੀ ਮੇਰੇ ਨਾਲ ਮਿਲ ਕੇ ਤਾਂ ਕੰਧ ਕੱਢ ਗਿਆ ਸੀਗਾ, ਬਾੜ ਕਰੀ ਹੋਈ ਸੀ ਇਹਨਾਂ ਦੀ।
ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ, ਗੱਲਬਾਤ ਵੀ ਕਰਾਂਗੇ।
ਹਾਂਜੀ, ਉਹ ਸਾਹਮਣੇ ਆਪਣਾ ਉਹਦਾ ਸਿਰੇ ਤੱਕਰ ਭਰਤ ਪਾਈ ਤੀ ਜਿੱਦੇ ਰੋਕਿਆ ਜੀ।
ਅੱਛਾ, ਆ ਆਪਣੇ ਆ- ਅਸੀਂ ਉਹ ਲਵਾਏ ਹੋਏ ਨੇ ਇਹ ਸਾਰੇ ਪੁਰਾਣੇ ਲੱਗੇ ਹੋਏ ਨੇ।
ਹਾਂਜੀ। ਹਾਂ, ਆਪਣੇ ਆਪਣੇ ਲੱਗੇ ਹੋਏ ਨੇ ਜੀ।
ਠੀਕ ਠੀਕ, ਪੁਰਾਣੇ ਅ, ਨਿਹੰਗ ਸਿੰਘਾਂ ਦੇ ਆਪਣੇ।
ਇਹ ਪੜੀ ਪਿੱਛੇ ਪਹਿਲਾਂ ਉਹਰਾ ਵੱਧਦੇ ਤੀ ਜ਼ਿਆਦੇ, ਫਿਰ ਅਸੀਂ ਸਪੈਦੇ ਲਾ ਤੇ ਪੜੀ ਬਣਵਾਈ।
ਵਾਹਿਗੁਰੂ। ਠੀਕ।
ਇਹ ਕਹਿੰਦੇ ਸਾਨੂੰ ਰੂੜੀਆਂ ਲਾਉਣ ਨੂੰ ਜਗ੍ਹਾ ਦਿਓ ਹੋਰ ਅੱਗੇ।
ਹੂੰ ਹੂੰ ਹੂੰ।
ਹਾਂਜੀ, ਇਹ ਧੱਕਾ ਕਰਦੇ ਸੀਗੇ।
ਤੇ ਹੁਣ ਕੱਲ ਫਿਰ ਇਹ ਕਿੱਦਾਂ ਆਪਣਾ ਚੜ ਕੇ ਆਏ ਕਿੱਦਾਂ?
ਜਗ੍ਹਾ ਹੈ ਕਿੰਨੀ ਆ ਬਾਬਾ ਗਮਦੂਰ ਸਿੰਘ?
ਹਾਂਜੀ ਹਾਂ, ਇੱਧਰ ਦੀ ਚੜ੍ਹ ਕੇ ਆਏ, ਉੱਥੋਂ ਦੀ ਮੋਰਾ ਭੰਨ ਲੈਦੀ ਗਈ, ਉਹ ਦੇਖੋ
ਕਿੰਨੀ ਕਾ
ਅੱਛਾ, ਠੀਕ।
ਅੱਗੇ ਜ਼ਿਆਦਾ ਨੇ।
ਜਗ੍ਹਾ ਆਪਣੇ ਕਬਜ਼ੇ 'ਚ ਕਿੰਨੀ ਆ ਇੱਥੇ?
ਇਹ ਸਾਰੀ ਆਪਣੇ ਕਬਜ਼ੇ ਚ ਆ ਜੀ। ਹਾਂਜੀ, ਉਹ ਸਾਰੀ ਗੁਰੂ ਘਰ ਦੀ ਜਿੰਨੇ ਦਰਖਤ ਲੱਗੇ ਨੇ ਸਾਰੇ ਇਹ ਗੁਰੂ ਘਰ
ਆਪਾਂ ਬੀਜਿਆ ਸਾਰਾ ਦਰਖਤ ਦਰਖਤ ਜੇ ਹੈ।
ਇਹ ਸਾਰੀ।
ਵੱਲੋਂ ਗੁਰੂ ਘਰ ਵੱਲੋਂ ਲੱਗੇ ਹੋਏ ਨੇ, ਜਿੰਨੇ ਵੀ ਦਰਖਤ ਲੱਗੇ ਹੋਏ ਨੇ।
ਆਈ ਜਾਵੇ ਨਿਹਾਲੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਦੇਖੋ ਥੱਲੇ ਦੇਖ ਕੇ ਬਈ।
ਪਹਿਲਾਂ ਇਹਨਾਂ ਨੇ ਖੂਹ ਤੋਂ ਉੱਥੇ ਪਿੱਛੇ ਗੰਦਾ ਖੂਹ ਬਣਾਇਆ। ਆਹ ਸਾਰੀ ਪੰਚਾਇਤੀ ਹੈ ਜੀ ਇਹ।
ਅੱਛਾ ਜੀ, ਆ ਜਿਹੜੇ ਫਿਰ ਬਾੜੇ ਆ ਇਹ?
ਆ ਹਾਂ, ਇਹ ਘਰ ਆਇਆਂ ਦੀਆਂ ਨੇ ਇਹਨਾਂ ਦੀਆਂ।
ਨਹੀਂ, ਇਹ ਵੀ ਉੱਚੀ ਆਉਂਦੇ ਆ?
ਹਾਂਜੀ ਹਾਂਜੀ, ਵਿੱਚ ਹੀ ਆਉਂਦੀਆਂ ਨੇ।
ਅੱਛਾ, ਠੀਕ
ਇਹਨਾਂ ਤੋਂ ਫਿਰ ਇਹਨਾਂ ਨੇ ਵੋਟਾਂ ਵੋਟਾਂ ਲੈਣੀਆਂ ਨੇ।
ਠੀਕ ਹੈ।
ਕੱਲ੍ਹ ਉਰੋਂ ਦੀ ਇਹਨਾਂ ਨੇ ਫਿਰ ਆਪਣੀ ਬਾੜ ਬੰਨੀ ਹੋਈ ਸੀ, ਉਰੋਂ ਦੀ ਪੱਟ ਕੇ ਬਾੜ ਉਰੋਂ ਦੀ ਐਂਟਰ ਹੋਏ।
ਇਹ ਵੀ ਪੁਰਾਤਨ ਹੀ ਲੱਗਦਾ ਖੂਹ ਹੈ ਕੀ? ਪੁਰਾਤਨ ਖੂਹ ਹੈ।
ਇਹ ਨਹੀਂ ਨਹੀਂ, ਇਹਨਾਂ ਨੇ ਗੰਦਾ ਖੂਹ ਬਣਾਇਆ ਸੀਗਾ ਜੀ।
ਠੀਕ ਹੈ ਜੀ।
ਹਾਂ, ਇੱਧਰ ਆਪਣਾ ਲੈਣ ਜਾਂਦੀ ਸੀ।
ਵਾਹਿਗੁਰੂ।
ਹਾਂਜੀ, ਪਹਿਲਾਂ ਅਸੀਂ ਉੱਥੇ ਗੇਟ ਲਾਉਣਾ ਸੀ, ਇਹ ਗੇਟ ਇਹਨਾਂ ਨੇ ਘਰ ਵਾਲਿਆਂ ਨੇ ਨੀ ਲੱਗਣ ਦਿੱਤਾ, ਗੰਦਾ ਖੂਹ ਕਰਵਾ ਲਿਆ।
ਠੀਕ ਹੈ ਜੀ। ਆਹੋ, ਇਹ ਤਾਂ ਫਿਰ ਬਗਲੀ ਹੋਈ ਹੈ ਤੇ ਚਾਰੇ ਪਾਸੇ ਨੂੰ ਪ੍ਰੋਪਰਲੀ ਕਵਰਡ ਹੈ।
ਗੁਰੂ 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 ਘਰ ਦਾ ਗੇਟ ਨਹੀਂ ਬਾਬਾ ਜੀ ਲੱਗਣ ਦਿੱਤਾ, ਉਹਰੇ ਗੰਦਾ ਖੂਹ ਕਰਵਾ ਲਿਆ। ਅਸੀਂ ਕਿਹਾ ਵੀ ਇੱਧਰ ਦੀ ਸੰਗਤ ਨੂੰ ਉਹ ਗੇਟ ਆਪਾਂ ਤਾਂ ਰੱਖਿਆ ਸੀ ਵੀ ਸੰਗਤ ਇੱਥੋਂ ਦੀ ਐਂਟਰ ਹੋ ਜਾ ਕਰੂ।
ਹਾਂਜੀ, ਸਿੱਧਾ ਚੱਲ ਜਾ ਕਰਨਗੇ।
ਇਹ ਜਦੋਂ ਅੱਗੇ ਵਧੀ ਗਏ ਵਧੀ ਗਏ, ਫਿਰ ਅਸੀਂ ਉਰੋਂ ਦੀ ਪੜ੍ਹੀ ਮਾਰਤੀ ਆਪਣੀ ਵੀ ਅਸੀਂ ਅੱਗੇ ਨਹੀਂ ਵਧਣ ਦਿੰਦੇ।
ਹਾਂਜੀ, ਠੀਕ।
ਤੇ ਬਾਬਾ ਜੀ ਵੇ ਖਾਲਸਾ,
ਖਾਲਸਾ ਵਾਹਿਗੁਰੂ ਜੀ ਫਤਿਹ।
ਅੱਜ ਅਤੇ ਕਿਸੇ ਅਫਸਰ ਸਾਹਿਬ ਨੂੰ ਵੀ ਮਿਲੇ ਸੀ ਜੀ ਅੱਜ?
ਹਾਂਜੀ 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 ਹਾਂਜੀ।
ਹਾਂਜੀ ਜੀ
ਅਸੀਂ ਏਡੀਸੀ ਸਾਹਿਬ ਨੂੰ ਮਿਲੇ ਸੰਗਰੂਰ, ਉਹਨਾਂ ਨਾਲ ਗੱਲ ਹੋਈ ਹੈ। ਆਪਣਾ ਡੀਸੀ ਸਾਹਿਬ ਥੋੜਾ ਬਿਜ਼ੀ ਸੀਗੇ ਮੀਟਿੰਗ 'ਚ, ਤੇ ਅਕੋਰਡਿੰਗਲੀ ਉਹਨਾਂ ਨੂੰ ਮੈਮੋਰੰਡਮ ਦਿੱਤਾ ਹੈ।
ਜੀ ਜੀ
ਮੈਮੋਰੰਡਮ ਦੇ ਕੇ ਉਹਦਾ ਪ੍ਰੋਪਰ ਨੰਬਰ ਲਗਵਾ ਕੇ ਫਿਰ ਐਸਡੀਐਮ ਸਾਹਿਬ ਨਾਲ ਆਪਣਾ ਸਾਹਿਬ ਨਾਲ ਵੀ ਮੀਟਿੰਗ ਹੋਈ ਹੈ ਤੇ ਮਾਨਸੇ ਆਪਣਾ ਐਸਡੀਐਮ ਸਾਹਿਬ ਨਾਲ ਮੀਟਿੰਗ ਹੋਈ ਤੇ ਸਾਰਾ ਜੋ ਜੋ ਵੀ ਕੱਲ ਇਨਸੀਡੈਂਟ ਹੋਇਆ ਉਹਦਾ ਉਹਨਾਂ ਨੇ ਅਪਡੇਟ ਦਿੱਤਾ।
ਠੀਕ ਹੈ ਜੀ,
Plus in in apart from that, ਜਿਹੜੀ ਆਪਣੀ ਹੁਣ ਛਾਉਣੀ ਹੈ ਇਹ ਬੁੱਢਾ ਦਲ ਦੇ ਅੰਡਰ ਛਾਉਣੀ ਹੈ। ਸ਼ਹੀਦ ਸਿੰਘਾਂ ਦਾ ਗੁਰਦੁਆਰਾ ਸਾਹਿਬ ਅੰਦਰ ਸਥਾਪਿਤ ਹੈ ਔਰ ਪੁਰਾਤਨ ਗੁਰਦੁਆਰਾ ਸਾਹਿਬ ਹੈ। ਸੇਵਾ ਜਿਹੜੀ ਹੈ ਬਹੁਤ ਪਹਿਲਾਂ ਤੋਂ ਹੀ ਆਪਣਾ ਦਸ ਪਿੰਡ ਘੱਟੋ ਘੱਟ ਇੱਥੇ ਸੇਵਾ ਆ ਕੇ ਕਰਦੇ ਨੇ, ਇਕੱਲਾ ਹੀ ਇੱਕ ਪਿੰਡ ਨਹੀਂ ਹੈਗਾ। ਪਰ ਹਾਂ, ਜਿਹੜਾ ਇਹ ਆਪਣਾ ਪਿੰਡ ਹੈ, ਪਿੰਡ ਦਾ ਇਹ ਇਕਲੌਤਾ ਹੀ ਗੁਰਦੁਆਰਾ ਸਾਹਿਬ ਹੈ, ਤਾਂ ਪਿੰਡ ਦੀ ਵੀ ਸਾਰੀ ਸੰਗਤ ਉਰੇ ਹੀ ਆਉਂਦੀ ਹੈ।
ਠੀਕ ਹੈ ਜੀ।
ਤੇ ਪੰਦਰਾਂ ਸਾਲ ਪਹਿਲਾਂ ਆਲਰੇਡੀ ਰਿਟਨ ਚ ਗੁਰਦੁਆਰਾ ਸਾਹਿਬ ਦੀ ਜਿਹੜੀ ਇਹ ਜ਼ਮੀਨ ਦਾ ਰੌਲਾ ਚੱਲ ਰਿਹਾ, ਇਹ ਪਿੰਡ ਦੀ ਹੀ ਸੰਗਤ ਨੇ ਔਰ ਉਸ ਟਾਈਮ ਦੀ ਪੰਚਾਇਤ ਨੇ ਸਾਰੇ ਸਿਗਨੇਚਰਸ ਕਰਕੇ ਆਪਣੇ ਲੈਵਲ ਤੇ, ਪੰਚਾਇਤੀ ਲੈਵਲ ਤੇ ਗੁਰਦੁਆਰਾ ਸਾਹਿਬ ਦੀ ਜਿਹੜਾ ਪ੍ਰੋਪਰ ਆਪਣਾ ਲੈਟਰ ਹੈਡ ਬਣਿਆ ਹੋਇਆ, ਉਹਦੇ ਉੱਤੇ ਉਹਨਾਂ ਨੇ ਸਾਰਾ ਸਿਸਟਮੈਟਿਕ ਵੇ ਨਾਲ ਅੰਦਰ ਗੁਰਮਤਾ ਕਰਕੇ ਲਿਖ ਕੇ ਥੱਲੇ ਸਟੈਂਪਸ ਸਾਈਨਸ ਲਾਇਆ ਹੋਇਆ ਨੇ। ਉਹ ਆਲਰੇਡੀ ਗੁਰਦੁਆਰਾ ਸਾਹਿਬ ਆਪਣੀ ਬੁੱਢਾ ਦੀ ਛਾਉਣੀ ਕੋਲ ਪਿਆ ਹੈ, ਠੀਕ ਹੈ ਜੀ। ਉਸ ਤੋਂ ਅਪਾਰਟ ਫਰੋਮ that, ਜਿਹੜਾ ਹੁਣ ਨਵੇਂ ਸਰਪੰਚ ਸਾਹਿਬ ਆਏ ਨੇ ਤੇ ਉਹ ਚਾਹੁੰਦੇ ਨੇ ਕਿ ਇੱਥੇ ਪਾਰਕ ਬਣਾਉਣਾ ਚਾਹੁੰਦੇ ਨੇ, ਪਰ ਤੁਸੀਂ ਆਟੋਮੈਟਿਕਲੀ ਦੇਖ ਸਕਦੇ ਹੋ ਕਿ ਚਾਰੋਂ ਪਾਸੇ ਤੇ ਇਹ ਜਿਹੜੀ ਜਗ੍ਹਾ ਹੈ ਇਹ ਕਵਰਡ ਹੈਗੀ ਤੇ ਆਲਰੇਡੀ ਆ ਦੇਖੋ ਤੁਸੀਂ ਪਿੰਡ ਵਾਲਿਆਂ ਨੇ ਪਹਿਲਾਂ ਹੀ ਮੁਰੇ
ਜੀ
ਖੂਹੇ ਦਾ ਕਿਹੜਾ ਤੇਰਾ ਬੂਹਾ ਹੈ ਜੁੱਤੀ ਨੇ।
ਮੁਰੇ ਬਾੜੇ ਛੱਡੇ ਹੋਏ ਨੇ ਤੇ ਉਹ ਉਹ ਕਿਹੋ ਜਿਹੀ ਪਾਰਕ ਹੋਊਗੀ ਜਿਹਦੇ ਜਿਹ 'ਚ ਕੋਈ ਰਾਹ ਹੀ ਨਹੀਂ ਹੋਊਗਾ, ਜਿਹ 'ਚ ਕੋਈ ਰਾਹ ਹੀ ਨਹੀਂ ਹੋਊਗਾ, ਉਹ ਮੈਨੂੰ ਤੁਸੀਂ ਦੱਸੋ ਕਿਹੋ ਜਿਹੀ ਪਾਰਕ ਹੋਊਗੀ। ਉਰੇ ਤਾਂ ਫਿਰ ਬੱਚਿਆਂ ਨੇ ਆ ਕੇ ਰਾਤ ਨੂੰ ਉਹੀ ਹੈ ਕਿ ਜਿਹੜੇ ਟੀਕਿਆਂ ਵਾਲੇ ਆ ਉਹ ਆ ਕੇ ਬੈਠਣਗੇ, ਕਿਉਂਕਿ ਹਰ ਇੱਕ ਪਾਰਕ ਨੂੰ ਘੱਟੋ ਘੱਟ ਚਾਰ ਪੰਜ ਪਾਸੇ ਤੋਂ ਰਾਹ ਹੁੰਦਾ, ਤਾਂ ਕਿ ਜਦੋਂ ਐਮਸੀ ਅੱਗੇ ਗ੍ਰਾਂਟ ਦਿੰਦੀ ਹੈ ਮੰਥਲੀ ਬੇਸਿਸ ਤੇ ਜਿੰਨੀ ਵੀ ਲੱਖ ਪੰਜਾਹ ਹਜ਼ਾਰ ਜੋ ਵੀ ਗ੍ਰਾਂਟ ਆਉਂਦੀ ਹੈ, ਉਹ ਪਿੰਡ ਵਾਲਿਆਂ ਨੂੰ ਪਤਾ ਹੋਏ, ਅਕੋਰਡਿੰਗਲੀ ਲੱਗੇ। ਉਹ ਨਾਲੋਂ ਤਾਂ ਤੁਸੀਂ ਗੁਰਦੁਆਰਾ ਸਾਹਿਬ ਦੀ ਨੂੰ ਬਹਿ ਕੇ ਮੈਨੇਜਮੈਂਟ ਬੇਨਤੀ ਕਰਦੀ, ਪਲੱਸ ਜਿਹੜੇ ਆਪਣੇ ਪਤਵੰਤੇ ਸੱਜਣ ਸੀਗੇ ਉਹ ਆ ਕੇ ਬਹਿੰਦੇ, ਬਹਿ ਕੇ ਮੀਟਿੰਗ ਕਰਦੇ ਕਿ ਹਾਂਜੀ ਅਸੀਂ ਉਰੇ ਇਹੋ ਜਿਹਾ ਕੁਝ ਬੱਚਿਆਂ ਲਈ ਬਣਾਉਣਾ ਚਾਹੁੰਦੇ, ਤਾਂ ਕਿ ਉਸ 'ਚ ਅਸੀਂ ਕਲਾਸਿਸ ਵੀ ਓਪਨ ਕਰ ਸਕਦੇ ਸੀਗੇ।
ਠੀਕ ਹੈ ਜੀ,
ਸ਼ਾਮ ਨੂੰ ਸਕੂਲ ਟਾਈਮ ਤੋਂ ਬਾਅਦ ਬੱਚੇ ਆਣ, ਆ ਕੇ ਉਰੇ ਚਾਹੇ ਆਪਣਾ ਗੱਤਕਾ ਸਿੱਖਣ, ਚਾਹੇ ਘੁੜਸਵਾਰੀ ਸਿੱਖਣ, ਅਬ ਸੰਥਿਆ ਲੈਣ, ਸਭ ਕੁਝ ਹੈਗਾ। ਸਪੋਰਟਸ ਇਹ ਬੱਚਿਆਂ ਲਈ ਹੈ, ਪਿੰਡ ਦੇ ਬੱਚਿਆਂ ਲਈ, ਹੋਰ ਕਿਹਨਾਂ ਦੇ ਲਈ ਹੈ? ਪਰ ਹਾਂ, ਜੇ ਇਹ ਚੀਜ਼ ਹੈ ਕਿ ਹਾਂ ਇੱਥੇ ਆ ਕੇ ਕੋਈ ਸ਼ਾਮੀ ਨਸ਼ਾ ਕਰੂਗਾ ਜਾਂ ਦਾਰੂ ਦੀ ਬੋਤਲਾਂ ਖੋਲੂਗਾ ਜਾਂ ਟੀਕੇ ਲਾਊਗਾ, ਅਸੀਂ ਆਪਣੀ ਜਿਹੜੀ ਇਸ ਪਿੰਡ ਦੀ ਔਰ ਪੰਜਾਬ ਦੀ ਜਿਹੜੀ ਸੰਗਤ ਹੈ ਉਹਨਾਂ ਦੇ ਬੱਚਿਆਂ ਨੂੰ ਬਚਾਉਣਾ ਹੀ ਚਾਹੁੰਦੇ ਹਾਂ, ਅਸੀਂ ਉਜਾੜਨਾ ਨਹੀਂ ਚਾਹੁੰਦੇ। ਤੇ ਡੈਫੀਨੇਟਲੀ ਆਪਾਂ ਬਹਿ ਕੇ ਮੀਟਿੰਗ ਕਰਾਂਗੇ ਆਪਣਾ ਗੁਰਦੁਆਰਾ ਸਾਹਿਬ 'ਚ, ਇਹ ਜਿਹੜੀ ਪਿੰਡ ਦੇ ਆਪਣੇ ਜਿੰਨੇ ਵੀ ਸੱਜਣ ਨੇ, ਤਾਂ ਕਿ ਉਹਨਾਂ ਨਾਲ ਮਿਲ ਜੁਲ ਕੇ ਕੋਈ ਹੱਲ ਨਿਕਲੇ, ਕਿਉਂਕਿ ਐਂਡ ਆਫ ਦਾ ਡੇ ਪਿੰਡ ਦਾ ਹੀ ਗੁਰਦੁਆਰਾ ਸਾਹਿਬ ਹੈ, ਸ਼ਹੀਦ ਸਿੰਘਾਂ ਦਾ ਗੁਰਦੁਆਰਾ ਸਾਹਿਬ ਹੈ। ਸਾਨੂੰ ਹੋਰ ਪਿੰਡਾਂ ਤੋਂ ਐਗਜ਼ਾਮਪਲਸ ਲੈਣੀ ਚਾਹੀਦੀਆਂ ਨੇ। ਬਾਬਾ ਹਨੂਮਾਨ ਸਿੰਘ ਜੀ ਹੋਏ ਨੇ, ਉਹ ਵੀ ਸ਼ਹੀਦ ਸਿੰਘ ਨੇ, ਉਹਨਾਂ ਦਾ ਗੁਰਦੁਆਰਾ ਸਾਹਿਬ ਮੋਹਾਲੀ 'ਚ ਸਥਾਪਿਤ ਹੈ ਤੇ ਮੇਨ ਹਾਈਵੇ ਨਿਕਲਦਾ ਹੋਇਆ ਤਾਂ ਵੀ ਹਾਈਵੇ ਰੋਕਣਾ ਪਿਆ, ਥੋੜਾ ਡਾਇਵਰਟ ਕਰਨਾ ਪਿਆ, ਔਰ ਉੱਥੋਂ ਦੀ ਸੰਗਤ ਦੀ ਤੁਸੀਂ ਜਾ ਕੇ ਉੱਥੇ ਦੇਖੋ ਸਹੀ, ਉਹ ਪਿੰਡ ਦੇ ਹੀ ਨੇ।
ਪਿੰਡ ਦੇ ਹੀ ਨੇ, ਨਾਲ ਉੱਥੇ ਦੇ ਜਥੇਦਾਰ ਨੂੰ ਲੈ ਕੇ, ਜਿਹੜੇ ਉੱਥੇ ਦੇ ਸੇਵਾਦਾਰ ਨੇ ਸਾਰਿਆਂ ਨੂੰ ਨਾਲ ਲੈ ਕੇ ਇੱਕ ਰਾਏ ਕਰਕੇ ਕਿੱਦਾਂ ਬਹੁਤ ਵਧੀਆ ਸੇਵਾ ਚੱਲ ਰਹੀ ਹੈ। ਔਰ ਹੁਣ ਉੱਥੇ ਟ੍ਰਿਪਲ ਸਟੋਰੀ ਕਾਰ ਪਾਰਕਿੰਗ ਬਣਨ ਲੱਗੀ ਹੈ। ਮਤਲਬ ਅਸੀਂ ਆਪਾਂ ਇਨਫੈਕਟ ਆਪਣਾ ਆਪ ਜਲੂਸ ਕੱਢਣ ਨਾਲੋਂ, ਇਹ ਤਾਂ ਪਿੰਡ ਦਿਆਂ ਨੂੰ ਬਹੁਤ ਸੋਝੀ ਚਾਹੀਦੀ ਸੀਗੀ ਕਿ ਬਾਹਰ ਜਲੂਸ ਕੱਢਣ ਨਾਲੋਂ ਉਹਨਾਂ ਨੂੰ ਅੰਦਰ ਘਰੇ ਬਹਿ ਕੇ ਆਪਾਂ ਆਪਣਾ ਗੁਰਮਤਾ ਕਰ ਲੈਂਦੇ, ਐਂਡ then accordingly ਉਹ ਜੋ ਵੀ ਹੈ ਆਪਣਾ ਅਸੀਂ ਐਸਡੀਐਮ ਕੋਲ ਪੇਸ਼ ਕਰਦੇ।
ਠੀਕ ਹੈ।
ਠੀਕ ਹੈ ਜੀ, ਤੇ ਡੈਫੀਨੇਟਲੀ ਸਾਡੇ ਕੋਲ ਪੂਰਾ ਰਿਕਾਰਡ ਹੈਗਾ ਤੇ ਅਸੀਂ ਬਹਿ ਕੇ ਪ੍ਰੋਪਰ ਸਿਸਟਮੈਟਿਕ ਵੇ ਨਾਲ ਆਪਣਾ ਪਿਆਰ ਨਾਲ ਆਪਣੇ ਜਿਹੜੇ ਪਿੰਡ ਵਾਲੇ ਆ ਉਹਨਾਂ ਨਾਲ ਵੀ ਗੱਲ ਕਰਾਂਗੇ।
ਤੇ ਪਿੰਡ ਵਾਲਿਆਂ ਨਾਲ ਬਹਿ ਕੇ ਮੰਨ ਲਓ ਜਾਂ ਪੰਚਾਇਤ ਜੋ ਵੀ ਕੱਲ ਹੋਇਆ ਹੈ, ਤਾਂ ਬਹਿ ਕੇ ਉਹਨਾਂ ਨਾਲ ਬਾਬਾ ਜੀ ਗੱਲ ਕਰੋਗੇ ਸਾਰੇ?
ਹਾਂਜੀ ਹਾਂਜੀ ਬਿਲਕੁਲ ਗੁਰਮਤਾ ਕਰਾਂਗੇ ਜੀ। ਹਾਂਜੀ,
ਠੀਕ ਹੈ। ਕੋਈ ਟਾਈਮ ਦਿੱਤਾ ਕਿ ਰੱਖਿਆ ਕੋਈ?
ਉਹ ਅਸੀਂ ਐਸਡੀਐਮ ਸਾਹਿਬ ਨੂੰ ਮੈਮੋਰੰਡਮ ਦੇ ਆਏ ਸੀਗੇ ਤੇ ਅਕੋਰਡਿੰਗਲੀ ਜਦੋਂ ਉਹ ਬੁਲਾਣਗੇ ਡੈਫੀਨੇਟਲੀ ਆਣਗੇ।
ਜੀ
ਬਾਕੀ ਸ਼ਾਮ ਦਾ ਅਸੀਂ ਸੋਚ ਰਹੇ ਹਾਂ, ਜੇ ਉਹ ਹੋ ਜਾਂਦਾ then definitely ਅਸੀਂ ਆਪਣੇ ਲੈਵਲ ਤੇ ਸ਼ਾਮ ਨੂੰ ਵੀ ਸਾਰੇ ਪਿੰਡ ਵਾਲੇ ਵਾਸੀਆਂ ਨਾਲ ਆਪਣਾ ਮੀਟਿੰਗ ਕਰਾਂਗੇ ਤਾਂ ਕਿ ਉਹਨਾਂ ਨੂੰ ਵੀ ਅਸੀਂ ਉਹਨਾਂ ਦੀ ਵੀ ਸੁਣ ਸਕੀਏ ਔਰ ਸ- ਜਿਹੜੇ ਸਾਡੇ ਆਈਡੀਆਜ਼ ਹੈ ਅਸੀਂ ਉਹ ਵੀ ਉਹਨਾਂ ਨੂੰ ਦੱਸ ਸਕੀਏ ਔਰ ਫਿਰ ਮਿਲ ਜੁਲ ਕੇ ਜੋ ਵੀ ਇੰਪਲੀਮੈਂਟ ਹੋਊਗਾ ਅਕੋਰਡਿੰਗਲੀ will.
ਕਰਾਂਗੇ
ਆਪ ਸਿਆਣੇ ਹੋ, ਆਪ ਜੀ ਇਹ ਸੋਚੋ, ਇਸ ਇਸ ਬ- ਬਾੜੇ ਦੀ ਜਿਹਦੀ ਇਹ ਗੱਲ ਕਰ ਰਹੇ, ਪਾਸੇ ਇੱਕ ਵਾਰ ਘੁਮਾ ਕੇ ਦਿਖਾ ਦਿਓ, ਚਾਰੇ ਪਾਸੇ ਕੰਧ ਹੋਈ ਹੋਈ ਹੈ।
ਅੱਗੇ।
ਆਹ ਦੇਖੋ, ਇਸ ਪਾਸੇ ਕੰਧ ਹੋਈ ਹੋਈ ਹੈ, ਠੀਕ ਹੈ ਜੀ। ਦੂਜੇ ਪਾਸੇ ਆਪ ਆਪ ਪਿੰਡ ਵਾਲਿਆਂ ਨੇ ਆਟੋਮੈਟਿਕਲੀ ਉਰੇ ਬਾੜੇ ਕੀਤੇ ਹੋਏ ਨੇ। ਇਹ ਜਿਹੜਾ ਸਰਪੰਚ ਹੈ ਉਹਦੇ ਭਰਾ ਨੇ ਆਹ ਦੇਖੋ ਕਿੱਡਾ ਵੱਡਾ ਕਮਰਾ ਪਾਇਆ ਹੋਇਆ, ਲੈਂਟਰ ਪਾ ਕੇ ਕਮਰਾ ਘਰ ਪਾਇਆ ਹੋਇਆ ਪੂਰਾ।
ਹਾਂਜੀ ਹਾਂਜੀ, ਸਾਨੂੰ ਪਤਾ ਜੀ, ਉਰੇ ਬਗਲਾਇਆ ਹੋਇਆ ਪੰਚਾਇਤ ਦਾ, ਇੱਧਰ ਵਾਰੀ ਨੰਬਰ ਨਹੀਂ ਉੱਠ ਰਿਹਾ।
ਇਹ ਤਾਂ ਇਹ ਤਾਂ ਬਲਕਿ ਜਦੋਂ ਪ- ਪੰਦਰਾਂ ਸਾਲ ਪਹਿਲਾਂ ਆਲਰੇਡੀ ਪੂਰੇ ਪਿੰਡ ਨੇ ਗੁਰਮਤਾ ਕਰਕੇ ਗੁਰਦੁਆਰਾ ਸਾਹਿਬ ਨੂੰ ਜ਼ਮੀਨ ਦੇ ਦਿੱਤੀ ਸੀ। ਇਹਨਾਂ ਨੂੰ ਵੀ ਅਸੀਂ ਬੇਸਿਕਲੀ ਬੇਨਤੀ ਕਰਦੇ ਹਾਂ ਕਿ ਇਹ ਖਾਲੀ ਕਰਨ ਤਾਂ ਕਿ ਪ੍ਰੋਪਰਲੀ ਅਸੀਂ ਇੱਥੋਂ ਇੱਕ ਗੇਟ ਖੋਲ ਸਕੀਏ, ਗੇਟ ਤਾਂ ਕਿ ਪਿੰਡ ਵਾਲਿਆਂ ਲਈ ਹੋਊਗਾ, ਬੱਚਿਆਂ ਲਈ ਈਜ਼ੀ ਹੋਊਗਾ। ਜਿਹੜੀ ਇਸ ਪਾਸੇ ਦੀ ਸੰਗਤ ਹੈ ਉਸ ਸਾਈਡ ਦੇਖੋ ਕਿੰਨੀਆਂ ਘਰ, ਕਿੰਨੀ ਕੋਠੀਆਂ ਬਣੀਆਂ ਹੋਈਆਂ। ਬਾਕੀ ਇਹ ਪਿੰਡ ਦੀ ਸੰਗਤ ਹੈ, ਮਿਲ ਕੇ ਹੀ ਚੱਲਣਾ ਹੈ, ਬਟ ਇਹ ਬੁੱਢਾ ਦਲ ਦੀ ਛਾਉਣੀ ਹੈ, ਐ ਕੋਈ ਹੱਸੀ ਮਜ਼ਾਕ ਜਾਂ ਮਖੌਲ ਨਹੀਂ ਹੈਗਾ ਕਿ ਆ ਕੇ ਐਦਾਂ ਹੀ ਕੋਈ ਦੱਬ ਲੂਗਾ। ਨਹੀਂ, ਇਹ ਪੁਰਾਤਨ ਛ- ਛਾਉਣੀ ਹੈ ਔਰ ਸ਼ਹੀਦ ਸਿੰਘਾਂ ਦੀ ਛਾਉਣੀ ਹੈ ਔਰ ਆਪਣਾ ਕਿੰਨੇ ਸਾਲਾਂ ਤੋਂ ਇੱਥੇ ਪ੍ਰੋਪਰ ਸੇਵਾ ਚੱਲ ਰਹੀ ਹੈ। ਕੋਈ ਗੱਲ ਸੀ, ਕੋਈ ਕਿਸੇ ਨੂੰ ਕੋਈ ਸੀਗਾ, ਉਹ ਬਹਿ ਕੇ ਆਪਣਾ ਡਿਸਾਈਡ ਕਰਦੇ। ਜੇ ਅੱਜ ਸਪੋਜ਼ ਪਾਰਕ ਬਣਾਤਾ, ਕੋਈ ਰਸਤਾ ਨਹੀਂ ਹੋਊਗਾ ਇਹਨੂੰ, ਜਿਹੜੀ ਗ੍ਰਾਂਟ ਹੈ ਫਿਰ ਉਹ ਕਿੱਥੇ ਜਾਊਗੀ? ਕੀ ਪਿੰਡ ਵਾਲਾ ਕੋਈ ਪੁੱਛੂਗਾ ਕਿ ਐਦਾਂ ਹੀ ਤੁਸੀਂ ਅਸੀਂ ਸਾਰੇ ਗੁਰਦੁਆਰੇ ਦੇ ਦਾਂਗੇ? ਇਹ ਤਾਂ ਅੱਜ ਇਸ ਇੱਕ ਪਿੰਡ 'ਚ ਹੋਣ ਲੱਗਿਆ, ਫਿਰ ਤਾਂ ਸਾਰੇ ਪਿੰਡਾਂ 'ਚ ਹੋਊਗਾ।
ਕੱਲ ਵਰੰਟ ਕਬਜ਼ਾ ਆਇਆ ਸੀ ਬਾਬਾ ਜੀ, ਜੇਕਰ ਕੋਈ ਦੁਬਾਰੇ ਇਸ ਤਰ੍ਹਾਂ ਦਾ ਹੁਣ ਫਿਰ ਉਹਦੇ ਬਾਰੇ ਆਪਾਂ ਕੀ ਸੋਚਿਆ ਜੀ ਜਥੇਬੰਦੀਆਂ ਨੇ?
ਡੈਫੀਨੇਟਲੀ ਉਹ ਜਦੋਂ ਟਾਈਮ ਆਊਗਾ ਫਿਰ ਟਾਈਮ ਦੇ ਹਿਸਾਬ ਨਾਲ
ਇਹ
ਹਾਂ, ਟਾਈਮ ਤੇ
ਦੇਖਾਂਗੇ।
ਡੀਸੀ
ਆ ਜਾਊਗਾ। ਬਾਕੀ
ਠੀਕ।
ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਜੀ।
ਰਸਾਲੇ 'ਚ ਜਿਹੜੀ ਚੀਜ਼ ਨੋਟ ਹੋਊਗੀ ਨਾ, ਉਹ ਪੰਥ ਦੀ ਯਾਰ, ਫੌਜਾਂ ਦੀ ਹੈ, ਤੇ ਇਹ ਬੰਦੇ ਏਦਾਂ ਕੁਝ ਨਹੀਂ ਕਰ ਸਕਦੇ।
ਡੀਸੀ ਸਾਹਿਬ ਨੇ ਤੇ ਡੀਸੀ ਸਾਹਿਬ ਨੇ ਤੇ ਐਸਡੀਐਮ ਸਾਹਿਬ ਨੇ ਸਾਨੂੰ ਬਹੁਤ ਚੰਗੇ ਚੰਗੇ ਤਰੀਕੇ ਨਾਲ ਡੀਲ ਕੀਤਾ ਤੇ ਵਿਸ਼ਵਾਸ ਦਿਵਾਇਆ ਕਿ ਅਸੀਂ ਸਹਿਮਤੀ ਦੇ ਨਾਲ। ਬਾਕੀ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਇਹ ਸਟੈਪ ਪਿੰਡ ਵਾਲਿਆਂ ਨੇ ਚੁੱਕਿਆ ਆਪਣੇ ਤੌਰ ਦੇ ਉੱਤੇ, ਅਸੀਂ ਬਹੁਤ ਪਿਛਲੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਹਰ ਵਾਰੀ ਪਿੰਡ ਕੋਈ ਛੋਟਾ ਜਿਹਾ ਇਸ਼ੂ ਹੁੰਦਾ, ਉਹਨੂੰ ਚੱਕ ਕੇ ਇਹ ਗੱਲ ਵਾਰ-ਵਾਰ ਦੁਹਰਾਉਂਦਾ ਵੀ ਅਸੀਂ ਗੁਰਦੁਆਰਾ ਸਾਡਾ ਆਪਣਾ। ਇਹ ਗੱਲ ਲਈ ਮੈਂ ਸਾਰੇ ਪਿੰਡ ਵਾਲਿਆਂ ਨੂੰ ਨਿਮਰਤਾ ਨਾਲ ਵੀ ਬੇਨਤੀ ਕਰਾਂਗਾ ਤੇ ਸੁਚੇਤ ਵੀ ਕਰੂੰਗਾ ਕਿ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਚੱਲਦਾ ਵਹੀਰ ਚੱਕਰਵਰਤੀ ਛਿਆਨਵੇਂ ਕਰੋੜੀ ਜਥੇਦਾਰ ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ, ਤਿੰਨਾਂ ਦੀ ਮੁੱਖ ਪ੍ਰਬੰਧ ਅਧੀਨ ਇਹ ਛਾਉਣੀ ਦਾ ਪ੍ਰਬੰਧ ਹੈ। ਕਿਸੇ ਨੂੰ ਇਸ ਛਾਉਣੀ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਸ਼ੋਧ ਕਰਨ ਲਈ, ਕਿਸੇ ਤਰ੍ਹਾਂ ਦਾ ਵੀ ਸਹਿਯੋਗ ਦੇਣ ਲਈ ਜਾਂ ਕੋਈ ਵੀ ਇਸ ਛਾਉਣੀ ਸੰਬੰਧਿਤ ਗੱਲ ਕਰਨ ਲਈ ਸਭ ਤੋਂ ਪਹਿਲਾਂ ਜਥੇਬੰਦੀ ਦੇ ਜਥੇਦਾਰ ਸਾਹਿਬ ਜਾਂ ਉਹਨਾਂ ਵੱਲੋਂ ਵਰੋਸਾਏ ਹੋਏ ਜਿਹੜੇ ਜ਼ਿਲ੍ਹਾ ਜਥੇਦਾਰ ਨੇ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ, ਨਾ ਕਿ ਆਪਣੇ ਫੈਸਲੇ ਦੇ ਕੇ ਇਸ ਤਰ੍ਹਾਂ ਦੇ ਨਾਲ ਜਥੇਬੰਦੀਆਂ ਦੇ ਅਸਥਾਨਾਂ ਦੇ ਵਿੱਚ ਦਖਲਅੰਦਾਜ਼ੀ ਦੇਣੀ ਚਾਹੀਦੀ ਹੈ। ਵਿਸ਼ੇਸ਼ ਕਰਕੇ ਜਿਹੜੇ ਗੈਰ ਅਮਰਤੀ ਤੇ ਗੈਰ ਸਿੱਖ ਨੇ, ਬੇਅਮਰਤੀਏ ਨੇ, ਪਤਿਤ ਨੇ, ਕੇਸ ਕਤਲ ਨੇ, ਨਸ਼ੇ ਕਰਦੇ ਨੇ, ਉਹ ਤਾਂ ਵਿਸ਼ੇਸ਼ ਕਰਕੇ ਸਾਡੀ ਬੇਨਤੀ ਨੂੰ ਧਿਆਨ 'ਚ ਰੱਖੋ। ਪ੍ਰਬੰਧ ਦੇ ਚੱਕਰ ਦੇ ਵਿੱਚ ਬੁੱਢਾ ਦਲ ਸਕਸ਼ਮ ਹੈ ਤੇ ਅਸੀਂ ਪ੍ਰਬੰਧ ਕਰਦੇ ਆਏ ਹਾਂ, ਕਰਦੇ ਰਹੇ ਹਾਂ। ਇਸ ਲਈ ਕਿਰਪਾ ਕਰਕੇ ਇਸ ਵਿਸ਼ੇ ਨੂੰ ਸੰਜੀਦਗੀ ਨਾਲ ਸੋਚਦਿਆਂ ਹੋਇਆਂ ਅਸੀਂ ਡੀਸੀ ਸਾਹਿਬ ਕੋਲ ਜਾ ਆਏ ਹਾਂ, ਪਿੰਡ ਨੂੰ ਵੀ ਬੇਨਤੀ ਕਰਦੇ ਹਾਂ, ਪੰਚਾਇਤ ਨੂੰ ਵੀ ਬੇਨਤੀ ਕਰਦੇ ਹਾਂ ਵੀ ਬੁੱਢੇ ਦਲ ਕੋਲ ਆਓ।
ਹਾਂ ਹਾਂਜੀ
ਜਥੇਦਾਰ ਬਾਬਾ ਮੇਲਾ ਸਿੰਘ ਜੀ ਸਾਡੇ ਨਾਲ ਆਏ ਆ, ਜਥੇਬੰਦਕ ਪ੍ਰਚਾਰਕ ਨੇ ਭਾਈ ਹਰਦੀਪ ਸਿੰਘ ਜੀ ਨੇ, ਹੋਰ ਵੀ ਸਾਰੀਆਂ ਫੌਜਾਂ ਸਾਰੀਆਂ ਸਾਡੇ ਨਾਲ ਨੇ। ਅਸੀਂ ਬੈਠ ਕੇ ਇਸ ਗੱਲ ਕਰਾਂਗੇ। ਇਹ ਨਹੀਂ ਹੈ ਵੀ ਤੁਸੀਂ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਫੈਸਲਾ ਲੈਣਾ।
ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਕਿਵੇਂ ਦੇਖਦੇ ਹੋ ਕੱਲ ਇੱਕ ਵੱਡਾ ਜਾਣੀ ਕਿ ਵਰੰਟ ਕਬਜ਼ਾ ਜੇ ਕਹਿ ਦਈਏ ਵੀ?
ਨਹੀਂ, ਉਹ ਤਾਂ ਧੱਕਾ ਧੁੰਮੀ ਗੱਲ ਹੁੰਦੀ ਹੈ ਜਿਹੜੀ ਕੋਈ ਬਹਿ ਕੇ ਗੱਲ ਵਿਚਾਰ ਕੇ ਤਾਂ ਸਾਰਾ ਕਾਰਜ ਸੁੱਧ ਹੋ ਜਾਂਦਾ ਹੁੰਦਾ। ਬੈਠਣ ਨਾਲ ਹੀ ਸਾਰੇ ਮਸਲੇ ਹੱਲ ਹੁੰਦੇ ਨੇ, ਧੱਕੇ ਧੁੰਮੀ ਨਾਲ ਨਹੀਂ ਕੋਈ ਹੁੰਦਾ ਹੁੰਦਾ।
ਠੀਕ ਹੈ,
ਲੜਾਈ ਕਰਕੇ ਫਿਰ ਕੀ ਹੈ,
ਅੱਜ ਤੋਂ ਬਾਅਦ ਸਾਰੇ ਜਥੇਦਾਰ ਬਾਬਾ ਮੇਲਾ ਸਿੰਘ ਜੀ ਦੀ ਅਗਵਾਈ ਵਿੱਚ ਬਾਬਾ ਮਾਨ ਸਿੰਘ ਜੀ ਦੀ, ਭਾਈ ਹਰਦੀਪ ਸਿੰਘ ਜੀ, ਸਾਰੀ ਫੌਜ ਆਈ ਹੈ।
ਜੇ ਕੋਈ ਗੱਲਬਾਤ ਹੈ
ਅੱਜ ਤੋਂ ਜੋ ਵੀ ਕੋਈ ਮਸਲਾ ਹੈ ਆ ਬਾਬਾ ਜੀ ਵੱਲੋਂ ਸਾਰੇ ਪ੍ਰਬੰਧ ਦੀ ਜੋ ਸੇਵਾ ਚੱਲਦੀ ਆ ਰਹੀ ਹੈ ਜਥੇਦਾਰ ਗਮਦੂਰ ਸਿੰਘ ਕਰ ਰਹੇ ਨੇ।
ਬਹਿ ਕੇ ਹੱਲ ਹੋ ਸਕਦਾ ਹੈ।
ਜਦੋਂ ਤੱਕ ਇਹ ਕਨਸੈਪਟ ਚੱਲੇਗਾ ਸਾਰਾ ਪ੍ਰਬੰਧ ਆ ਕੇ ਤੁਸੀਂ ਜਥੇਦਾਰ ਬਾਬਾ ਮੇਲਾ ਸਿੰਘ ਜੀ ਜਾਂ ਬੁੱਢੇ ਦਲ ਦੇ ਨਾਲ ਸੰਪਰਕ ਕਰਕੇ ਕਿਸੇ ਵੀ ਵਿਸ਼ੇ ਦੇ ਉੱਤੇ ਕੋਈ ਸੰਗਿਆਨ ਲੈਣਾ, ਕੋਈ ਵੀ ਫੈਸਲਾ ਲੈਣਾ, ਅਸੀਂ ਹਮੇਸ਼ਾ ਤੁਹਾਡੇ ਨਾਲ ਆ, ਤੁਹਾਡੇ ਭਲੇ ਲਈ, ਤੁਹਾਡੀ
ਮੰਨ ਲਓ ਵੀ ਪਿੰਡ ਵਾਲਿਆਂ ਦੀ ਗੱਲ ਵੀ ਸੁਣੀ ਜਾਊ ਜੀ ਪਹਿਲ ਦੇ ਆਧਾਰ ਤੇ।
ਹਾਂ, ਬਿਲਕੁਲ, ਨਗਰ ਖੇੜੇ ਦੇ ਨਾਲ ਹੈ, ਨਗਰ ਖੇੜੇ
ਅਸੀਂ ਹਰ ਵਿਸ਼ੇ ਤੇ ਨਗਰ ਦੇ ਨਾਲ
ਹਾਂਜੀ ਬਾਬਾ ਜੀ,
ਦੇ ਨਾਲ
ਨਾਲ ਹੀ ਹੈ ਜੀ ਪਿੰਡ, ਪਿੰਡ
ਡੈਫੀਨਿਟਲੀ ਹਾਂਜੀ,
ਹਾਂਜੀ
ਦੇ ਨਾਗਰਿਕ ਨੇ ਬੰਦੇ, ਕਿਆ
ਉਹਨਾਂ ਬਹਿ ਕੇ ਉਹਨਾਂ ਨੂੰ ਕਰਾਂਗੇ
ਹੈ ਕਿ
ਕਹਿੰਦੇ ਜੀ, ਇਹ
ਡਿਸਕਸ।
ਪਿੰਡ ਦੇ ਨਾਲ ਹੈ।
ਬਾਕੀ ਬਾਕੀ ਸਾਰੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ।
ਜਿਹੜੇ ਪਿੰਡ ਦੇ ਬੰਦੇ ਨੇ, ਪਿੰਡ ਦੇ ਨਾਗਰਿਕ ਨੇ ਤੇ ਅਸੀਂ ਫੌਜਾਂ ਜੀ। ਫੌਜਾਂ ਦਾ ਸਭ ਤੋਂ ਵੱਡਾ ਰਾਈਟ ਹੈ ਤੇ ਫੌਜ ਕਹਿ ਰਹੀ ਹੈ ਕਿ ਸਕਿੱਲਾਂ ਨਾਲ ਤੁਹਾਨੂੰ ਆਵਿਸ਼ਕਾਰਾਂ ਨਾਲ ਸਾਰੇ ਆਪਾਂ ਰਲ ਕੇ ਰਹੀਏ, ਆਪਾਂ ਆਪਣੇ ਜਿਹੜੇ ਵਿਸ਼ੇ ਹੈਗੇ ਉਹਨਾਂ ਪਰ ਪਾਣੀਆਂ ਬਾਰੇ ਜਾਂ ਹੋਰ ਕੋਈ ਵੀ ਮੈਟਰ ਹੈਗੇ ਚਿੰਤਾ ਕਰੀਏ ਤੇ ਤਾਂ ਕਿ ਆਉਣ ਵਾਲੀਆਂ ਕੁਲਾਂ ਆਪਣੀਆਂ ਆਨੰਦ ਲੈ ਸਕਣ।
ਨਹੀਂ, ਸਾਰਿਆਂ ਦੇ ਗੁਰਮਤੇ ਨਾਲ ਹੀ, ਸਹਿਮਤੀ ਨਾਲ ਹੀ ਕੰਮ ਹੋਊ।
ਇਹ ਤਾਂ ਆਪਣੀ ਉਹ ਫੌਜ ਹੈ ਸਾਰੀ।
ਠੀਕ ਠੀਕ ਹੈ ਜੀ,
ਉਹਨਾਂ ਨੂੰ ਤਕਲੀਫ ਹੈ ਦੱਸਣ ਕੋਈ, ਉਹਨਾਂ ਦੀ ਵੀ ਸੁਣੀ ਜਾਊ।
ਹੂੰ
ਬਿਲਕੁਲ ਠੀਕ
ਕੋਈ ਗੱਲ ਬਹਿ ਕੇ ਵਿਚਾਰ ਕੇ ਸਾਰਾ ਕਾਰਜ ਹੋ ਜਾਊਗਾ, ਕੋਈ
ਠੀਕ ਹੈ।
ਠੀਕ ਹੈ ਜੀ।
ਐਸੀ ਗੱਲ ਨਹੀਂ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਗੱਜ ਕੇ ਕਰਾਰੀ ਆਵੇ, ਸ਼ਹੀਦ ਸਿੰਘਾਂ ਨੂੰ ਭਾਵੇ ਨਿਹਾਲੋ ਆਵੇ।
ਦੇਖ ਸਕਦੇ ਹੋ ਦੋਸਤੋ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਦੇਖ ਸਕਦੇ ਹੋ ਅੱਜ ਜੋ ਕੱਲ ਵੱਡਾ ਤੁਸੀਂ ਦੇਖਿਆ ਸੀ, ਆਹ ਜਗ੍ਹਾ ਸੀਗੀ ਉਹ ਜਿੱਥੇ ਕੱਲ ਇੱਕ ਵੱਡਾ ਮਸਲਾ ਬਣਿਆ ਹੋਇਆ ਸੀਗਾ, ਜੋ ਕਿ ਵਰੰਟ ਕਬਜ਼ਾ ਆਇਆ ਹੋਇਆ ਸੀ ਪੰਚਾਇਤ ਮੈਦੇਵਾਸ ਦੀ ਵੱਲੋਂ। ਅੱਜ ਨਿਹੰਗ ਸਿੰਘ ਫੌਜਾਂ, ਦਲ ਪੰਥ, ਬੁੱਢਾ ਦਲ, ਸਾਰੇ ਦਲ ਪਹੁੰਚੇ ਹੋਏ ਨੇ ਇੱਥੇ ਪਿੰਡ ਮੈਦੇਵਾਸ। ਉਹੀ ਜਗ੍ਹਾ ਇਹ ਜਿੱਥੇ ਕੱਲ ਚਲੋ ਬਚਤ ਰਹਿ ਗਈ ਪ੍ਰਸ਼ਾਸਨ ਦੀ ਸੂਝ-ਬੂਝ ਦੇ ਨਾਲ ਕਹਿ ਲਓ, ਇੱਕ ਜਿਹੜਾ ਹੈਗਾ ਕੱਲ ਇੱਕ ਵੱਡੀ ਇੱਥੇ ਜੇ ਕਹਿ ਦਈਏ ਵੀ ਬਚਤ ਰਹਿ ਗਈ, ਕੋਈ ਘਟਨਾ ਨਹੀਂ ਘਟੀ। ਪਰ ਅੱਜ ਬੁੱਢਾ ਦਲ ਛਾਉਣੀ ਜਥੇਦਾਰ ਸਾਹਿਬ ਪਹੁੰਚੇ ਨੇ ਇੱਥੇ ਜੀ।